ਯੂ ਡੋਨਟ ਹੈਵ ਟੂ ਵਰੀ ਇਹ ਜਿਹੜੀਆਂ ਤੇਰੀਆਂ ਚਿੰਤਾਵਾਂ ਨੇ ਜੋ ਤੂੰ ਇਕੱਠਾ ਕਰਨਾ ਚਾਹੇ ਕਿ ਸ਼ਾਇਦ ਮੈਂ ਇਸ ਇਕੱਠਾ ਕਰ ਲਵਾਂਗਾ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ ਮੈਨੂੰ ਕੁਝ ਵਰੀ ਕਰਨ ਦੀ ਲੋੜ ਨਹੀਂ ਹੈ ਫੋਰਗੇਟ ਇਟ ਜਿੰਨਾ ਮਰਜ਼ੀ ਇਕੱਠਾ ਕਰ ਲੈ ਤੁਹਾਨੂੰ ਕੀ ਲੱਗਦਾ ਹੈ ਅੱਜ ਸਾਡੇ ਦੇਸ਼ ਜਿਹੜੇ ਸਭ ਤੋਂ ਅਮੀਰ ਲੋਕ ਨੇ ਉਹ ਬੜੇ ਚੈਨ ਦੀ ਨੀਂਦ ਸੋ ਪਾਉਂਦੇ ਨੇ ਦੋ ਚਾਰ ਦਵਾਈਆਂ ਤੋਂ ਬਿਨਾ ਕਿਸੇ ਨੂੰ ਨੀਂਦ ਨਹੀਂ ਆਉਂਦੀ ਗੋਲੀਆਂ ਖਾ ਕੇ ਵੀ ਸੋ ਰਹੇ ਐਨਾ ਕੁਝ ਇਕੱਠਾ ਕਰ ਲਿਆ ਉਹਨਾਂ ਦੇ ਘਰ ਦੇ ਬਾਹਰ ਤੁਸੀਂ ਜਾ ਕੇ ਦੇਖੋ ਐਨੇ ਸਿਕਿਉਰਿਟੀ ਗਾਰਡ ਕਦੀ ਸਿਕਿਉਰਿਟੀ ਗਾਰਡ ਦੇ ਬਿਨਾ ਬਾਹਰ ਹੀ ਨਹੀਂ ਆ ਸਕਦੇ ਕਿਉਂ ਕਿ ਮਨੁੱਖ ਕੀ ਬੈਠਾ ਹੈ ਡਰ ਕਿੰਨਾ ਡਰ ਮਰੇ ਸਭ ਤੋਂ ਉੱਚਾ ਸਭ ਤੋਂ امیر ਬਣ ਗਿਆ ਮੈਂ ਪਰ ਹਜੇ ਵੀ ਕਿੰਨਾ ਗਰੀਬ ਕਿੰਨਾ ਲਾਚਾਰ ਕਿੰਨਾ ਹੈਲਪਲੈਸ ਤੇ ਅਸੀਂ ਸੋਚਦੇ ਆ ਅਸੀਂ ਸਭ ਇਕੱਠਾ ਕਰ ਲਵਾਂਗੇ ਤੇ ਫਿਰ ਸ਼ਾਇਦ ਅਸੀਂ ਸੁਖੀ ਹੋ ਜਾਵਾਂਗੇ ਸੁਖ ਨਹੀਂ ਮਿਲਣਾ ਜਿੰਨਾ ਮਰਜ਼ੀ ਇਕੱਠਾ ਕਰ ਲੀਏ that does not mean you don't work ਜ਼ਰੂਰ ਕੰਮ ਕਰੀਏ ਜਦੋਂ ਰਿਅਲਾਈਜ਼ ਕਰੀਏ ਕਿ ਐ ਟੂਲਸ ਨੇ ਕੁਦਰਤ ਨੇ ਐ ਟੂਲ ਦਿੱਤਾ ਹੈ ਸਰਬਤ ਦਾ ਟੂਲ ਹੈ ਸਰਬਤ ਦੇ ਭਲੇ ਵਸਤੇ ਅਸੀਂ ਰੋਜ਼ ਆਪਣੇ ਆਪ ਨੂੰ ਧਿਆਨ ਦਿਲਾਉਣਾ ਹੈ ਵਾਹੀ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਿਆਨ ਵਿੱਚ ਰਹੇ ਕਿ ਜਿਹੜੀ ਪਾਵਰ ਅੰਦਰ ਹੈ ਉਹ ਵਾਹਿਗੁਰੂ ਦੀ ਪਾਵਰ ਹੈ ਜਿਹੜੀ ਪਿਓਰ ਹੈ ਖਾਲਸ ਜੋ ਪਿਓਰ ਹੈ ਜੋ ਅਨਟੱਚ ਹੈ ਜੋ ਅਸਥਿਰ ਹੈ ਮਨ ਅਸਥਿਰ ਨਹੀਂ ਤਨ ਅਸਥਿਰ ਨਹੀਂ ਪਰ ਐਸੇ ਅੰਦਰ ਜਿਹੜੀ ਜੋਤ ਹੈ ਜਿਹੜੀ ਪਾਵਰ ਹੈ ਜਿਹੜੀ ਐਸੈਂਸ ਹੈ ਉਹ ਵਾਹਿਗੁਰੂ ਜੀ ਕੀ ਹੈ ਤੇ ਉਹ ਕਰਨ ਕੀ ਆਈਏ ਉਹਦਾ ਰੋਲ ਹੈ ਉਹ ਵਾਹਿਗੁਰੂ ਜੀ ਕੀ ਫਤਿਹ ਦਾ ਕੰਮ ਕਰਨਾ ਆਈਏ ਤੇ ਅਸੀਂ ਸਾਰਿਆਂ ਨੂੰ ਇਹ ਤਨ ਮਨ ਮਿਲਿਆ ਹੈ ਤਾਂ ਕਿ ਇਹਦੇ ਵਿੱਚ ਜਿਹੜੀ ਪਾਵਰ ਬੈਠੀ ਹੈ ਉਹ ਇਸ ਤਨ ਔਰ ਮਨ ਨਾਲ ਹੀ ਕੰਮ ਕਰ ਸਕੇ ਸਰਬੱਤ ਸਰਬਤ ਦਾ ਪਲਾਕ ਕਰ ਸਕੇ ਪਰ ਜਦੋਂ ਅਸੀਂ ਆਪਣੇ ਆਪ ਨੂੰ ਸਰਬੱਤ ਤੋਂ ਅਡ ਕਰ ਲਿਆ ਸਰਬਤ ਨੂੰ ਹੀ ਤੋੜ ਲਿਆ ਤੇਰਾ ਔਰ ਮੇਰਾ ਸ਼ੁਰੂ ਕਰ ਲਿਆ ਤੇ ਤੇਰੇ ਔਰ ਮੇਰੇ ਤੋਂ ਸਾਡੇ ਅੰਦਰ ਵੈਰ ਆਇਆ ਵੈਰ ਤੋਂ ਸਾਨੂੰ ਭੌ ਡਰ ਆਇਆ ਇਹ ਜਦੋਂ ਤੱਕ ਸਾਡੇ ਆ ਪਰਮ ਮਿਟਦੇ ਨਹੀਂ ਜਦੋਂ ਤੱਕ ਅਸੀਂ ਗੁਰੂ ਨੂੰ ਸੌਂਪ ਨਹੀਂ ਦਿੰਦੇ ਸਰੈਂਡਰ ਵਿੱਚ ਨਹੀਂ ਆ ਜਾਂਦੇ ਵੀ ਇੱਕ ਬੇਫਿਕਰਾ ਬਣਨਾ ਨਾਨਕ ਵਿਗਸੇ ਵੇ ਪਰਵਾ ਬਿਕਾ ਚਿੰਤਾ ਤੇ ਸਹੀ ਹੈ ਸਾਡੀ ਸੰਭਾਲ ਕਰਨ ਵਾਲੀ ਪਾਵਰ ਤਾਂ ਹੈ ਮੌਜੂਦ ਹੈ ਕਿਤੇ ਹੋਰ ਬੈਠੀ ਦੂਰ ਨਹੀਂ ਹਾਜ਼ਰਾ ਹਧੂਰ ਹੈ ਜਦੋਂ ਰੀਅਲਾਈਜ਼ ਕਰ ਲਿਆ ਫਿਰ ਇਸ ਮਨ ਤੋਂ ਚਿੰਤਾ ਵੀ ਮਿਟ ਜਾਣੀ ਹੈ ਇਸ ਮੰਦੇ ਅੰਦਰ ਕੋਈ ਇੱਛਾਵਾਂ ਨਹੀਂ ਕਿਉਂਕਿ ਸਭ ਕੁਝ ਜੋ ਮਿਲ ਰਿਹਾ ਹੈ ਉਹ ਦਾਤ ਹੈ ਤੇ ਜੋ ਨਹੀਂ ਮਿਲ ਰਿਹਾ ਉਹਦੀ ਜ਼ਰੂਰਤ ਹੀ ਨਹੀਂ ਹੈ ਇਸ ਵੇਲੇ ਇਹ ਵੇਲਾ ਸਹੀ ਵੇਲਾ ਨਹੀਂ ਜੇ ਇਸ ਵੇਲੇ ਨਹੀਂ ਮਿਲਿਆ ਜਿਹੜੀ ਅਰਦਾਸ ਕੀ ਹੈ ਅਰਦਾਸ ਇੱਕ ਸਿੱਖ ਦੀ ਹੈ ਨਾ ਉਹ ਜੇ ਕਿਤੇ ਸਾਡਾ ਧਿਆਨ ਚਲਾ ਜਾਏ ਇੱਕ ਸਿੱਖ ਦੀ ਅਰਦਾਸ ਮੈਨੂੰ ਲੱਗਦਾ ਭਾਈ ਲੈਣਾ ਦੀ ਅਰਦਾਸ ਕੀ ਹੈ ਕੀ ਮੰਗਣਾ ਹੈ ਗੁਰੂ ਤੋਂ ਕੀ ਚਾਹਤ ਹੈ ਕੀ ਲੱਗਦਾ ਹੈ ਜੀ ਕੀ ਮੰਗ ਰਹੇ ਹੈ ਕਿੰਨੀ-ਕਿੰਨੀ ਪੇਸ਼ੈਂਟਸ ਕਿੰਨੀ ਪੇਸ਼ੈਂਟਸ ਹੈਗੀ ਹੈ ਉਹਨਾਂ ਦੇ ਅੰਦਰ ਕਿੰਨੀ ਪੇਸ਼ੈਂਟਸ ਹੈਗੀ ਹੈ ਗੁਰੂ ਤੇਗ ਬਹਾਦਰ ਪਾਸ਼ਾ ਦੇ ਅੰਦਰ ਅਸੀਂ ਆਂਦੇ ਹੁਆ ਹੋਏ ਹੁਣੇ ਵਿਚਾਰ ਕਰ ਰਹੇ ਸੀ ਬੱਚਿਆਂ ਦੇ ਨਾਲ ਕਿ ਕਦੀ ਗੁਰੂ ਤੇਗ ਬਹਾਦਰ ਪਾਸ਼ਾ ਦਾ ਜੀਵਨ ਦੇਖਿਆ ਉਹਨਾਂ ਦੇ ਨੈਫਿਊ ਹੈ ਨਾ ਭਤੀਜੇ ਉਹਨਾਂ ਦੇ ਭਤੀਜੇ ਦੇ ਬੇਟੇ ਗ੍ਰੈਂਡ ਨੈਫਿਊ ਹੈ ਨਾ ਜਿਵੇਂ ਗ੍ਰੈਂਡਸਨ ਹੋਏ ਉਹ ਪਹਿਲੇ ਗੁਰੂ ਬਣ ਰਹੇ ਸਾਡੇ ਕਰਾਂ ਵਿੱਚ ਅਸੀਂ ਦੇਖੀਏ ਅਸੀਂ ਜੇ ਵੱਡੀ ਉਮਰ ਦੇ ਹੈਗੇ ਆਂ ਸਾਡੇ ਤੋਂ ਛੋਟੇ ਬੱਚਿਆਂ ਨੂੰ ਪਾਵਰ ਮਿਲ ਜਾਏ ਜ਼ਿਆਦਾ ਜੇਸੀ ਬਿਜ਼ਨਸਿਸ ਹੈਗੇ ਆਂ ਇੱਕ ਪ्योर ਪੁੱਤਰ ਵੀ ਇਕੱਠੇ ਤੋਂ ਬਿਜ਼ਨਸਿਸ ਹੁੰਦੇ ਨੇ ਬੜੇ ਟਕਰਾਅ ਹੁੰਦੇ ਆਂ ਕਿਉਂ ਕਿਉਂਕਿ ਪਿਓ ਨੂੰ ਲੱਗਦਾ ਲੈ ਮੇਰੇ ਕੋਲ ਐਨਾ ਐਕਸਪੀਰੀਅੰਸ ਹੈਗਾ ਤੂੰ ਕੱਲ ਦਾ ਆਇਆ ਮੈਨੂੰ ਦੱਸੇਗਾ ਮੈਂ ਕਿਵੇਂ ਚਲਾਉਣੇ ਕੰਮ ਜੇ ਘਰ ਦੇ ਵਿੱਚ ਅਸੀਂ ਚਾਰ ਜਨਰੇਸ਼ਨਸ 3 ਜਨਰੇਸ਼ਨਸ ਹੈਗੇ ਆਂ ਤਾਂ ਅਸੀਂ ਕਹਿੰਦੇ ਆਂ ਕੱਲ ਦੇ ਬੱਚੇ ਸਾਨੂੰ ਥੋੜੀ ਦੱਸਣਗੇ ਸਾਨੂੰ ਪਤਾ ਹੈਗਾ ਅਸੀਂ ਕੀ ਕਰਨਾ ਪਰ ਉਥੇ ਗੁਰਤੇਗ ਬਹਾਦਰ ਪਾਟਸ਼ਾ ਉਹਨਾਂ ਦੇ ਨੇਫਿਊ ਤੇ ਉਹਨਾਂ ਦੇ ਗੁਪੁੱਤਰ ਤੇ ਘਰ ਤੇ ਇਹ ਬਹਾਦਰ ਕੀ ਕਰ ਰਹੇ ਨੇ ਉਹਨਾਂ ਨੂੰ ਕੋਈ ਪਰੇਸ਼ਾਨੀ ਕੋਈ ਟੈਨਸ਼ਨ ਕਿ ਨਿੱਕੇ ਨਿੱਕੇ ਕੱਲ ਦੇ ਜਵਾਕ ਅੱਗੇ ਨਿਕਲ ਗਏ ਉੱਪਰ ਚੜ ਗਏ ਇਹਨਾਂ ਦਾ ਕਨੈਕਸ਼ਨ ਬੈਟਰ ਹੈਗਾ ਮੈਂ ਪਿੱਛੇ ਰਹਿ ਗਿਆ ਹੈ ਨਾ ਜਿਵੇਂ ਕੰਪੀਟੀਸ਼ਨ ਅਸੀਂ ਕਹਿੰਦੇ ਆ ਬਈ ਐਰਪਾਸਟਾ ਗਿਆ ਮੈਂ ਪਿੱਛੇ ਰਹਿ ਗਿਆ ਉਹਨਾਂ ਨੂੰ ਟੈਨਸ਼ਨ ਨਹੀਂ ਕਿਉਂ ਨਹੀਂ ਟੈਨਸ਼ਨ ਕਿਉਂਕਿ ਉਹ ਮੌਜੂਦ ਨੇ ਕਿਉਂਕਿ ਉਹ ਐਕਸਪੀਰੀਅੰਸ ਕਰ ਰਹੇ ਨੇ ਰਿਲੇਸ਼ਨ ਨੂੰ ਕਨੈਕਸ਼ਨ ਨੂੰ ਤੇ ਉਹਨਾਂ ਦੀ ਕੋਈ ਚਾਹਤ ਨਹੀਂ ਕੁਝ ਮੰਗਣ ਨਹੀਂ ਆਇਆ ਹੈ ਤੇ ਉਹੀ ਅਰਦਾਸ ਹੈਗੀ ਹੈ ਭਾਈ ਲੈਣੇ ਤੋਂ ਲੈ ਕੇ ਦਸਵੇਂ ਪਿਤਾ ਤੱਕ ਅੱਗੋਂ ਜਿਹੜੇ ਪੰਜ ਗੁਰੂ ਰੂਪ ਨੇ ਇੱਕੋ ਹੀ ਅਰਦਾਸ ਹੈ ਹਰ ਇੱਕ ਸਿੱਖ ਦੀ ਔਰ ਕੀ ਹੈ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਰਾਜ ਰਾਜ ਦਾ ਮਤਲਬ ਵੈਲਥ ਰਾਜ ਭਾਗਤੀ ਕਹਿੰਦੇ ਆ ਜੋ ਵੀ ਪਦਾਰਥ ਹੈ ਮਟੀਰੀਅਲ ਹੈ ਜੋ ਵੀ ਇਸ ਦੁਨੀਆ ਵਿੱਚ ਕ੍ਰੀਏਟ ਹੋਇਆ ਜਿਹਨੂੰ ਅਸੀਂ ਇਕੱਠਾ ਕਰ ਸਕਦੇ ਆ ਜਿਹਨੂੰ ਅਸੀਂ ਜਿਹਦੀ ਸ਼ੋਹਰਤ 'ਚ ਅਸੀਂ ਇੰਜੋਏ ਕਰ ਸਕਦੇ ਆ ਉਹ ਰਾਜ ਨਹੀਂ ਚਾਹੀਦਾ ਰਾਜ ਨਾ ਚਾਹੂੰ ਚਾਹੀਦਾ ਹੀ ਨਹੀਂ ਆਈ ਡੋਨਟ ਕੇਅਰ ਮਿਲੇ ਜਾਂ ਨਹੀਂ ਮਿਲੇ ਜਾਂ ਡਸਨਟ ਮੈਟਰ ਮੁਕਤ ਨਾ ਚਾਹੂੰ ਪਰ ਜੇ ਜਦੋਂ ਇਹਨਾਂ ਪਦਾਰਥ ਦੀਆਂ ਚੀਜ਼ਾਂ ਤੋਂ ਮਟੀਰੀਅਲ ਤੋਂ ਉੱਪਰ ਉੱੜ ਜਾਣੇ ਫਿਰ ਸਾਡੀ ਸਪਿਰਚੁਅਲ ਖੁਆਇਸ਼ ਨਹੀਂ ਲੀ ਹੈ ਕਿ ਮੁਕਤੀ ਮਿਲ ਜਾਵੇ ਜੇ ਇਸ ਜਨਮ ਚ ਨਾ ਮਿਲੀ ਫਿਰ ਸੈ ਦ ਕੀ ਹੋਏਗਾ ਉਹ ਕਹਿੰਦੇ ਮੁਕਤੀ ਵੀ ਨਹੀਂ ਚਾਹੀਦੀ ਅਰਦਾਸ ਕੇਵਲ ਇੱਕ ਹੈ ਉਹ ਕੀ ਹੈ ਮਨ ਪ੍ਰੀਤ ਚਰਨ ਕੰਮਾਰੇ ਮਨ ਪ੍ਰੀਤ ਚਰਨ ਕੰਮਾਰੇ ਮਨ ਵਿੱਚ ਜਿਹੜੀ ਪ੍ਰੀਤ ਹੈ ਉਹ ਨਾ ਟੁੱਟੇ ਤੇ ਮੈਨੂੰ ਦਿਖਦਾ ਹੈ ਸਾਫ ਸਾਫ ਕਿ ਭਾਈ ਲੈਣਾ ਨੂੰ ਕੀ ਮਿਲ ਰਿਹਾ ਉਥੇ ਗੁਰਨਾਨਕ ਦੇ ਘਰ ਦੇ ਵਿੱਚ ਉਹ ਕੋਈ ਡਿਜ਼ਾਇਰ ਕੋਈ ਐਕਸਪੈਕਟੇਸ਼ਨ ਕੋਈ ਚਿੰਤਾ ਲੈ ਕੇ ਨਹੀਂ ਵੀ ਮੇਰੀ ਜਿੰਦਾ ਮਿਟਾਣਗੇ ਮੇਰੀਆਂ ਪ੍ਰੋਬਲਮਸ ਦਾ ਹੱਲ ਦੇਣਗੇ ਮੇਰੇ ਮੇਰੀ ਖੁਆਇਸ਼ਾਂ ਪੂਰੀਆਂ ਕਰਨਗੇ ਉਹ ਹੈ ਹੀ ਨਹੀਂ ਕੰਡੀਸ਼ਨ ਬਸ ਕੋਈ ਇੱਕੋ ਹੀ ਭਾਵ ਹੈਗਾ ਮਨ ਦੇ ਅੰਦਰ ਮਨ प्रीत ਚਰਨ ਕਮਲਾਰੇ ਮੇਰੀ ਤੀਤ ਨਾ ਟੁੱਟੇ ਕਿਦਰ ਮੇਰਾ ਕ੍ਰੈਕਸ਼ਨ ਨਾ ਛੁੱਟ ਜਾਏ ਮੇਰੇ ਨਾਨਕ ਦੇ ਘਰ